ਇਹ ਮੇਰੀ ਗੱਲ ਸੁਣ ਲੈ ਵੀਰ, ਕੰਮ ਵੱਧ ਜਾਣਾ ਈ।
ਹਾਂ, ਆਹ ਦੇਖੋ। ਹਾਂ, ਕਿਉਂ?
video ਬੰਦ ਕਰ ਦੇ। ਇਹ ਪਤਾ ਪਟਵਾਰੀ ਨੂੰ ਖਰੀਦਿਆ
ਕਿਹੜੀ? ਹਾਂ ਹਾਂ,
ਛੱਡੇ ਜੇ ਜੱਟ ਆ ਤੇ ਤੂੰ ਤੂੰ ਜੱਟ ਹੈ ਹੀ ਨਹੀਂ ਹੁਣ।
ਜਿਹਦੀ ਜਗ੍ਹਾ ਹੈਗੀ ਉਹ ਵੀ। ਹਾਂ, ਅੱਛਾ ਅੱਛਾ, ਜੱਟ ਆ, ਲੈ ਲੈ, ਅੱਛਾ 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 ਅੱਛਾ।
ਜੇ ਜੱਟ ਇਧਰ ਆ, ਜੱਟ ਦੀ ਹਿੰਮਤ ਵੇਖ। ਸਵਾ ਚੌਦਾਂ ਮਰਲੇ ਛੱਡੋ, ਜੱਟ ਇਧਰ ਆ। ਜੇ ਜੱਟ ਆ ਨਾ ਮੈਨੂੰ ਨਾ, ਤੂੰ ਜੱਟ ਨਹੀਂਗਾ, ਮੈਂ ਜੱਟ ਹੀ।
ਤੇ ਜੱਟ ਜੱਟ ਗਲੀਆਂ ਨਹੀਂ ਵਲਦੇ, ਉਹ ਜੱਟ ਗਲੀਆਂ ਨਹੀਂ ਵਲਦੇ ਵੀਰੇ, ਜੱਟ ਗਲੀਆਂ ਨਹੀਂ ਵਲਦੇ ਜੱਟ।
ਜੇ ਜੱਟ ਆ ਨਾ, ਮੈਨੂੰ ਆਹ ਕੰਧ ਢਾਉਣ ਦੀ ਦਸ ਕਰਮਾ ਕਰ ਕਰਮਾ ਉਹਦੇ।
ਆ ਵੇਖੋ, ਜਮਾ ਬੰਦ, ਗਲੀ ਬੰਦ, ਅੱਗੋਂ ਦੇਖੋ ਨੁੱਕਰ ਤੋਂ ਜਮਾ ਬੰਦ ਦੋਸਤੋ, ਜਮਾ ਬੰਦ। ਆ ਵੀਰੇ ਮੇਰੀ video ਦੇਖੀ, video ਬਣਾਈ ਇੱਕ ਮਿੰਟ, ਮੈਂ ਇੱਥੇ ਖੜਦਾ। ਆ ਦੇਖੋ, ਆ ਜਮਾ ਬੰਦ, ਅੱਗੇ ਨੁੱਕਰ ਸਿੱਧੀ ਦੇਖ ਲਓ ਦੋਸਤੋ, ਸਿੱਧੀ ਦੇਖ ਲਓ, ਜਮਾ ਇੱਕ ਵੀ ਮਤਲਬ ਤੁਹਾਨੂੰ ਲੱਗਦਾ ਕਿ ਅੱਗੋਂ ਜਮਾ ਬੰਦ ਆ ਗਲੀ, ਦੇਖ ਲਓ ਬੰਦ ਹੋ ਗਈ ਆ ਨਾ, ਦੇਖੋ।
ਬਿਲਕੁਲ ਬੰਦ ਹੋ ਗਈ ਹੈ। ਬਿਲਕੁਲ।
ਆ ਦੇਖੋ ਜੀ, ਸਾਰੇ ਗਲ ਪਈ ਜਾਂਦੇ ਆ। ਆ ਦੇਖੋ ਦੋਸਤੋ, ਨਾਲੇ ਕੰਧ ਕਰਦੇ ਆ, ਨਾਲੇ ਸਾਰੇ ਗਲ ਪਈ ਜਾਂਦੇ ਆ। ਆ ਸੜਕ ਆ, ਇਹ ਗਾ- ਸਾਡੇ ਗਲ ਪਈ ਜਾਂਦੇ ਆ, ਨਾਲੇ ਕੰਧ ਕਰਦੇ ਆ।
ਇਹ ਨਜਾਇਜ਼ ਇਹ ਨਜਾਇਜ਼ ਧਮਕੀਆਂ ਦੇਣ।
ਹੈ ਆ ਧਮ।
ਕੈਮਰਾ ਕੈਮਰਾ ਚੱਲ, ਕੈਮਰਾ ਚਲਾ ਦੇ।
ਹਾਂ, ਕੈਮਰਾ ਚੱਲਦਾ ਵੀਰੇ, ਕੈਮਰਾ ਨਹੀਂ ਬੰਦ ਹੁੰਦਾ, ਇਹ ਮੇਰਾ ਕੰਮ ਆ।
ਇਹ ਨਜਾਇਜ਼ ਧਮਕੀਆਂ ਦਿੰਦੇ ਆ।
ਹਾਂ
ਇਹ ਆਂਦੇ ਆ ਨਾ ਨਜਾਇਜ਼ ਕਬਜ਼ਾ ਕਰਦਾ।
ਹਾਂ,
ਇੱਥੇ ਜਿਹੜਾ ਮੇਰੇ ਵੀਰ ਇਹਦੀ video ਵੇਖਣ, ਇੱਥੇ ਆਉਣ, ਮੈਂ ਉਹਨਾਂ ਨੂੰ ਨਾ ਕਿਰਾਇਆ ਦਊਂ।
ਹੂੰ, ਅੱਛਾ, ਹੂੰ ਹੂੰ, ਠੀਕ ਆ।
ਆਣ ਕੇ ਇਹਨੂੰ ਪੁੱਛਣ ਇਹ ਨਜਾਇਜ਼ ਆ ਕਿ ਜਾਇਜ਼ ਆ। ਮੇਰੇ ਕੋਲੇ ਪਟਵਾਰੀਆਂ ਦਾ ਕਾਗਜ਼ ਫਰਦ ਸਾਰੇ ਮੇਰੇ ਕੋਲ ਆ, ਇਹਨੂੰ ਪੁੱਛੋ।
ਉਹ ਤਾਂ ਵੀਰੇ, ਉਹ ਤਾਂ ਸਾਰੇ ਆਉਣਗੇ, ਉਹ ਸਾਰੇ ਆਉਣਗੇ, ਪਰ ਗਲੀ ਗਲੀ ਦੇ ਵਿੱਚ ਆ ਜਵਾਬ ਨਹੀਂ ਦਿੱਤਾ ਜਾਣਾ ਤੇਰੇ ਤੋਂ, ਜਵਾਬ ਨਹੀਂ ਦਿੱਤੇ ਜਾਣੇ ਗਲੀ ਦੇ।
ਇਹਨਾਂ ਤੀਜੀ ਚੌਥੀ ਵਾਰ ਮੈਨੂੰ ਰੋਕਿਆ ਇਹਨਾਂ ਨੇ। ਜੱਟਾਂ ਜੱਟ ਜੱਟਾਂ ਜੱਟ ਜਵਾਬ ਦੇਣ ਦੀ ਹਿੰਮਤ ਰੱਖਦਾ।
ਹਾਂ, ਜੱਟ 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 ਵੀਰੇ, ਜੱਟ ਅੱਧੇ ਅੱਧੇ ਮਰਲੇ ਤੇ ਨਹੀਂ ਮਰਦੇ, ਜੱਟ ਅੱਧੇ ਅੱਧੇ ਮਰਲੇ ਤੇ ਨਹੀਂ ਮਰਦੇ, ਜੱਟਾਂ 'ਚ ਹਿੰਮਤ ਹੁੰਦੀ ਆ, ਠੀਕ ਆ ਨਾ?
ਤੂੰ ਕਿੱਥੇ ਫਿਰਨ ਡਿਆ? ਹਾਂ, ਮਰਦਾ ਮੈਂ। ਪੈਸੇ ਦਿੱਤੇ ਆ, ਪੈਸੇ ਦਿੱਤੇ ਆ।
ਜੱਟ ਜੱਟ ਗਲੀਆਂ ਨਹੀਂ ਵਲਦੇ, ਜੱਟ ਜਿਹਦੀ ਜਗ੍ਹਾ ਹੈਗੀ ਉਹ ਵੀ।
ਜੇ ਤੇ ਨਹੀਂ ਇਧਰ ਪਿਓ ਦਾ ਪੁੱਤ ਛੱਡੇ। ਜੇ ਜੱਟ ਆ ਤੇ ਤੂੰ ਤੂੰ ਜੱਟ ਹੈ ਹੀ ਨਹੀਂ ਹੁਣ।
ਹਾਂ, ਅੱਛਾ ਅੱਛਾ, ਜੱਟ ਆ, ਲੈ ਲੈ, ਅੱਛਾ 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 ਅੱਛਾ।
ਜੇ ਜੱਟ ਇਧਰ ਆ, ਜੱਟ ਦੀ ਹਿੰਮਤ ਵੇਖ। ਸਵਾ ਚੌਦਾਂ ਮਰਲੇ ਛੱਡੋ, ਜੱਟ ਇਧਰ ਆ। ਜੇ ਜੱਟ ਆ ਨਾ ਮੈਨੂੰ ਨਾ, ਤੂੰ ਜੱਟ ਨਹੀਂਗਾ, ਮੈਂ ਜੱਟ ਹੀ।
ਤੇ ਜੱਟ ਜੱਟ ਗਲੀਆਂ ਨਹੀਂ ਵਲਦੇ, ਉਹ ਜੱਟ ਗਲੀਆਂ ਨਹੀਂ ਵਲਦੇ ਵੀਰੇ, ਜੱਟ ਗਲੀਆਂ ਨਹੀਂ ਵਲਦੇ, ਜੱਟ ਜੱਟ ਗਲੀਆਂ ਨਹੀਂ, ਜੱਟ ਗਲੀਆਂ ਨਹੀਂ ਵਲਦੇ, ਜੱਟ ਇੱਕ ਇੱਕ ਮਰਲੇ ਦੇ, ਜੱਟ ਗਲੀਆਂ ਨਹੀਂ ਵਲਦੇ।
ਜੇ ਜੱਟ ਆ ਨਾ, ਮੈਨੂੰ ਆਹ ਕੰਧ ਢਾਉਣ ਦੀ ਦਸ ਕਰਮਾ ਕਰ ਕਰਮਾ ਉਹਦੇ। ਜੱਟਾਂ ਦੀ ਜਗ੍ਹਾ ਵੱਲ ਨਹੀਂ। ਪਤਾ ਕੀ ਹੈ ਤੂੰ
ਉਹ ਜੱਟ, ਹਾਂ, ਗਲੀ ਵਾਲੀ ਆ ਦੇਖੋ, ਆ ਦੇਖੋ, ਹਾਂ, ਜੱਟ ਗਲੀਆਂ ਨਹੀਂ ਵਲਦੇ।
ਜਾਇਜ਼ ਵਿਆਹ ਕੁਛ ਨਹੀਂ ਕਰਦਿਆ।
ਹਾਂ, ਨਾ ਨਾ, ਜੱਟ ਗਲੀਆਂ ਨਹੀਂ ਵਲਦੇ। ਇਹ ਇਹ ਬੰਦੇ ਉਹ ਹੁੰਦੇ ਆ ਜਿਹੜੇ ਇਹ ਇਹਨਾਂ ਬੰਦਿਆਂ ਤੋਂ ਉਮੀਦ ਕੀ ਕਰ ਸਕਦੇ ਹੋ ਤੁਸੀਂ ਵੀ ਜਿਹੜੇ ਆ ਗਲੀਆਂ ਸੜਕ ਦੇ ਗਲੀ ਦੇ ਵਿੱਚ ਕੰਧ ਕਰੀ ਜਾਂਦੇ ਆ ਦੋਸਤੋ। ਮਾਤਾ ਗਾਲ ਨਾ ਕੱਢੀ, ਗਾਲ ਨਾ ਕੱਢੀ, ਲੜੀ ਦਾ ਨਹੀਂ ਮਾਤਾ, ਜਾਣ ਕੇ ਕਰੀ ਜਾਂਦੇ।
ਆਂਟੀ ਆਂਟੀ ਪਰ ਗਲਤ ਗਲਤ। ਨਾ ਨਾ ਨਾ।
ਮੈਂ video ਬਣਾਉਣਾ ਅੱਗੇ ਨਾ ਨਾਲ।
ਆ ਮਿਸਤਰੀ ਲੱਗਿਆ। ਮਿਸਤਰੀ ਜਦੋਂ ਤੈਨੂੰ ਸਮਝਾਇਆ, ਮਿਸਤਰੀ ਜਦੋਂ ਤੈਨੂੰ ਸਮਝਾਇਆ ਕੰਧ ਕਰਨ ਨੂੰ ਵੀਰੇ, ਦਿਹਾੜੀ ਕਰਨ ਨੂੰ, ਜਦੋਂ ਤੈਨੂੰ ਸਵੇਰੇ ਕਹਿਤਾ, ਸਵੇਰੇ ਕਹਿਤਾ ਵੀ ਕੰਧ ਨਹੀਂ ਕਰਨੀ, ਤੂੰ ਆ ਜੀ ਕੱਲ ਨੂੰ ਆ ਜੀ, ਫੈਸਲਾ ਹੋ ਗਿਆ।
ਜਿੰਨਾ ਚਿਰ ਜੱਟ ਇੱਥੇ ਨਾ ਉਹਨਾਂ ਚਿਰ ਤੋਂ ਮਿਸਤਰੀ ਨੂੰ ਚਪੇੜ ਮਾਰ ਕੇ ਵਿਖਾਵੇ ਕੋਈ।
ਹਾਂ ਹਾਂ, ਨਹੀਂ ਨਹੀਂ, ਮਿਸਤਰੀ ਨੂੰ ਚਪੇੜ ਨਹੀਂ ਮਾਰਦੇ ਮਿਸਤਰੀ ਨੂੰ। ਹਾਂ, ਉਹ ਉਹਦਾ ਉਹਦਾ ਕੋਈ ਕਸੂਰ ਨਹੀਂ। ਹਾਂ, ਉਹਦਾ ਕੋਈ ਕਸੂਰ ਨਹੀਂ।
ਕੰਧ ਨਹੀਂ ਡੱਕਣੀ, ਅਸੀਂ ਕੰਧ ਕਰਨੀ ਕਰਨੀ।
ਕਸੂਰ ਕਿਹਦਾ?
ਹਾਂ, ਕੰਧ ਕਰੋ।
ਜਿਹੜਾ video ਬਣਾਉਂਦਾ ਕਸੂਰ ਉਹਦਾ।
ਹਾਂ, ਅੱਛਾ ਅੱਛਾ ਅੱਛਾ, ਵੀਡੀਓ।
ਇਹ ਪਸਾ ਇਹ ਜੜ ਪਸਾੜੇ ਦੀ। ਇਹ ਆ ਜਦੋਂ ਉਹਦਾ ਉਹਦਾ ਪਵਾੜੇ ਪਾਉਂਦਾ।
ਹਾਂ ਹਾਂ ਹਾਂ, ਤੁਸੀਂ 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 ਗਲੀਆਂ ਵਲੀ ਜਾਓ ਤੇ ਅਗਲਾ ਦੱਸ ਹੈ।
ਇਹ ਨਜਾਇਜ਼ ਕਬਜ਼ਾ ਜਾਇਜ਼ ਨਹੀਂ ਕੋਈ। ਹਾਂ, ਕਿਹੜਾ ਠੀਕ ਆ, ਕਿਹੜਾ ਕੰਜਰ ਗਲੀ ਵਾਲਦਾ?
ਹਾਂ, ਆ ਆ ਜਿਹੜਾ ਆ ਜਿਹੜਾ ਹਾਂ
ਤੈਨੂੰ ਗਲੀ ਕਿੰਨੇ ਫੁੱਟ ਇੱਥੇ ਪਤਾ ਹੈਗਾ ਤੈਨੂੰ?
ਇਸ ਤਰ੍ਹਾਂ ਕਰੇਗਾ ਤੇਰਾ ਬੂਹਾ ਬੰਦ ਹੋ ਜਾਣਾ ਈ।
ਹਾਂ ਜੱਟ ਆ ਮੈਂ, ਆਹ ਗੁੱਟ ਤੱਕ ਮੇਰੇ ਨਾਂ ਹੀ ਪਟਵਾਰੀ ਕੋਲੇ ਜਾਈ।
ਹਾਂ, ਅੱਛਾ, ਕਰਕੇ ਵਿਖਾਓ, ਉਹ ਕਰਕੇ ਵਿਖਾਓ। ਹਾਂ ਆ ਤੇ ਕਰ ਉਧਰ ਨੂੰ ਕਿਉਂ ਨਹੀਂ, ਐ ਕਿਉਂ ਮੋੜਤੀ, ਐ ਕਿਉਂ ਮੋੜਤੀ ਹੈ?
ਮੈਂ ਮੈਂ ਕਿਹਾ ਸਿਰਫ ਆ ਬੰਦਿਆਂ ਦੇ ਮੂੰਹ ਨੂੰ, ਸਿਆਣਿਆਂ ਬੰਦਿਆਂ ਦੇ ਮੂੰਹ ਨੂੰ, ਆਹ ਦੇ ਮੂੰਹ ਨੂੰ।
ਕਿਹੜੇ ਬੰਦੇ ਦੇ? ਹਾਂ, ਤੇ ਫਿਰ ਤੂੰ
ਇਹੋ ਓਏ,
ਹਾਂ,
ਸਿੱਧੀ ਕਰਕੇ ਵਿਖਾਉਂਦਾ,
ਇਹ ਸਿੱਧੀ ਕਰਨ ਲੱਗਾ ਤੇ ਇਹਨੇ ਐ ਕਰਕੇ
ਸਿੱਧੀ ਵੀ ਕਰ ਦੂੰ,
ਤੂੰ ਸਿੱਧੀ ਕਰ।
ਕੀਤੀ ਆ।
ਹਾਂ, ਭੁਲੇਖਾ ਬਹੁਤ, ਇਹ ਭੁਲੇਖੇ 'ਚ ਨਾ ਰਹਿ ਜੀ, ਇਹ ਵੀ ਗੱਲ।
ਭੁਲੇਖਾ ਕੱਢ ਦੂੰ, ਭੁਲੇਖਾ ਕੱਢ ਦੂੰ। ਤੂੰ ਵੀ ਨਾ ਰਹਿ ਜੀ।
ਹਾਂ, ਇਹ ਛੱਡ ਦੇ।
ਮੈਂ ਕਿਹਾ ਤੂੰ ਵੀ ਨਾ ਰਹਿ ਜੀ, ਮੈਂ ਮਰਨ ਮੁਰਨੇ ਤੋਂ ਨਹੀਂ ਡਰਦਾ।
ਹਾਂ, ਇਹ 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 ਵੀਰੇ ਭੁਲੇਖੇ 'ਚ ਨਾ। ਤੂੰ video video ਕਿਉਂ ਰੋਕਣੀ ਆ ਮਾਤਾ? ਮੇਰੀ ਗੱਲ, ਤੂੰ ਕੰਧ ਕਰ, ਤੂੰ ਕੰਧ ਕਰ, video ਨਹੀਂ ਰੋਕਣੀ। video ਸਾਰੇ ਬਣਾਓ, ਸਾਰੇ ਬਣਾਓ। ਹਾਂ, video video ਤਾਂ ਇਹ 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 ਤੁਸੀਂ ਇਹਦਾ ਜਵਾਬ ਦਿਓਗੇ ਨਾ। ਹਾਂ ਹਾਂ, ਆਹ ਦੇਖੋ ਗਲੀ। ਚਾਚਾ ਜੀ, ਜਦੋਂ ਇੰਨਾ ਰੌਲਾ ਪਿਆ, ਬੰਦਾ ਗਲੀ ਰੋਕ, ਜਦੋਂ ਸਵੇਰੇ ਗਿਆ ਵੀ ਫੈਸਲਾ ਨਹੀਂ ਹੁੰਦਾ, ਤੁਸੀਂ ਰੋਕੋ ਗਲੀ, ਫੈਸਲਾ ਹੋ ਗਿਆ, ਮੈਂ ਅਸੀਂ ਆਪ ਕਢਾਵਾਂਗੇ। ਉਹ ਜੇ ਜਿਹੜੇ ਬੰਦੇ ਨਾਲ ਆਏ ਸੀ ਉਹਨਾਂ ਵੀ ਰੋਕਿਆ ਨਹੀਂ। ਦੱਸੋ। ਹਾਂ, ਆ ਜਾ, ਆ ਜਾ ਨਾਲ ਆ ਜਾ ਵੀਰੇ, ਆ ਜਾ ਮੜਾ ਦੇਖੀ। ਇਹ ਆਹ ਦੇਖੋ, ਆਹ ਕੰਧ ਆ ਦੋਸਤੋ, ਆ ਆਹ ਗਲੀ ਆ, ਦੇਖੋ ਆਹ ਗਲੀ ਆ। ਅੱਜ ਫੇਰ ਇਹਨਾਂ ਨੇ ਆ ਸੱਤ ਅੱਠ ਬੰਦੇ ਬੁਲਾ ਕੇ, ਮਿਸਤਰੀ ਬੁਲਾ ਕੇ ਸਵੇਰ ਤੋਂ ਇਹਨਾਂ ਨੂੰ ਰੋਕਿਆ, ਪਰ ਆਪਾਂ ਲੜਨਾ ਨਹੀਂ ਹੈਗਾ, ਪਰ ਇਸੇ ਕਰਕੇ, ਨਹੀਂ ਤਾਂ ਲੜਾਈ ਉਹਨੂੰ ਕਦੇ ਦੀ ਹੋ ਜਾਂਦੀ। ਆ ਦੱਸੋ, ਆਹ ਗਲੀ ਆਉਂਦੀ ਆ। ਅੱਛਾ, ਆ ਆ ਗਲੀ ਜਾਂਦੀ ਬਈ। ਆ ਦੇਖੋ, ਆ ਸਰਕਾਰੀ ਇੱਟ ਲੱਗੀ ਆ, ਆ ਗਲੀ ਆ, ਆ ਗਲੀ ਆ। ਤੇ ਅੱਗੇ ਤੁਸੀਂ ਆਪ ਹੀ ਦੇਖ ਲਓ ਕੈਮਰੇ 'ਚ। ਆ ਦੇਖੋ ਕੰਧ ਅੰਦਰ ਆ ਗਲੀ, ਤੇ ਉਹ ਦੇਖੋ ਜਿਹੜੀ ਅੱਜ ਹੋਈ, ਜਿਹੜੀ ਅੱਜ ਹੋਈ ਆ, ਉਹ ਸਾਹਮਣੇ ਘਰ ਦੇਖੋ, ਉਹ ਘਰ ਹੀ ਬੰਦ ਕਰਤੇ। ਆ ਦੇਖੋ, ਆ ਦੇਖੋ, ਆ ਦੇਖੋ ਕ- ਕੰਧ ਕਿੱਥੇ ਦੇ ਆ, ਆਹ ਗਲੀ ਦੀ ਕੰਧ ਕਿੱਥੇ ਆ। ਜਾਓ, ਆ ਦੇਖੋ, ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਦੱਸੋ, ਉਹ ਦੇਖੋ ਅਗਲੀਆਂ ਅਗਲੀਆਂ ਇੱਟਾਂ ਵੀ ਦੇਖ ਲੈਂਦੇ ਆਪਾਂ। ਉਹ ਅਗਲੀਆਂ ਇੱਟਾਂ ਦੇਖੋ, ਆ ਦੇਖੋ।
ਮਿਸਤਰੀ ਇੱਧਰ ਕਰੀ ਭਾਈ, ਫੋਟੋ ਇੱਧਰ ਕਰੀ ਮਾੜਾ ਜਿਹਾ।
ਲਾ ਲਾ ਮੇਰੀ ਫੋਟੋ ਲਾ ਇੱਧਰ, ਮੇਰੀ ਲਾ ਯਾਰ, ਇੱਧਰ ਲਾ ਮੇਰੀ।
ਲੈ ਤੇਰੀ ਤੂੰ ਤੂੰ ਲਾ, ਕੋਈ ਚੱਕਰ ਨਹੀਂ, ਤੂੰ ਲਾ, ਤੂੰ ਇੱਟਾਂ ਲਾ, ਤੂੰ ਇੱਟਾਂ ਲਾ ਮਿਸਤਰੀ, ਤੂੰ ਵੀ ਲਾ।
ਆ ਇੱਟਾਂ ਫੜਾਉਣ ਦਾ ਮੈਂ ਲਾ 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 ਆਹੋ ਲਾ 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 ਮੇਰੀ ਲਾ ਫੋਟੋ ਯਾਰ।
ਹਾਂ, ਆ ਆ ਦੇਖ ਲਓ, ਆ ਆ ਦੇ- ਨਹੀਂ ਨਹੀਂ, ਪੈਸੇ ਦਿੱਤੇ ਆ, ਤੂੰ ਪਟਵਾਰੀ ਕਿੱਥੇ ਆ ਤੇਰਾ?
ਆ ਮੈਂ ਪੈਸੇ ਦਿੱਤੇ ਆ, ਇਹ ਨਜਾਇਜ਼ ਧੱਕਾ ਕਰਨ ਡਏ ਆ। ਇਹ ਇਹ ਤਿੰਨ ਮਹੀਨੇ ਵੀ ਹੋ ਗਏ ਸੀ, ਤਿੰਨ ਮਹੀਨੇ ਹੋ ਗਏ ਫੈਸਲਾ ਕਰਕੇ ਚੌਂਕੀ ਮੁੱਕਰ ਗਏ ਆ।
ਪਟਵਾਰੀ ਕਿੱਥੇ ਆ ਤੇਰਾ? ਪਟਵਾਰੀ ਪਟਵਾਰੀ ਕਿੱਥੇ ਆ ਤੇਰਾ? ਤੂੰ ਫੈਸਲੇ ਹੈ, ਪਟਵਾਰੀ ਕਿੱਥੇ ਆ ਤੇਰਾ?
ਮੇਰੇ ਕੋਲੇ ਸਾਰੀਆਂ ਰਿਪੋਰਟਾਂ ਪਈਆਂ, ਮੈਂ ਪਟਵਾਰੀ ਕੋਲ ਇੰਤਕਾਲ ਫਰਕ ਮੇਰੇ ਕੋਲੇ ਸਾਰੀ ਪਈ ਆ।
ਹਾਂ, ਪਟਵਾਰੀ ਕੋਲੇ ਆ। ਉਹ ਤੇਰੇ ਤੇਰੇ ਘਰੇ ਪਏ ਆ, ਤੇਰੇ ਇੱਥੇ ਨਹੀਂ ਗੇ।
ਇਹ ਨਜਾਇਜ਼ ਜਿਹੜਾ ਆਂਦਾ ਨਾ, ਇਹ ਜਿਹੜਾ ਨਜਾਇਜ਼ ਆਂਦਾ, ਇਹਨੂੰ ਵੇਖੋ ਹੁਣ ਕੇ, ਇਹਨੂੰ ਪੁੱਛੋ, ਇਹਨੂੰ ਕਮੈਂਟਾਂ
ਹਾਂ, ਤੇਰੇ ਘਰੇ ਪਏ ਆ ਹੁਣ। ਉਹ ਭੈਣਾ, ਇਹ ਇਹ ਗੱਲ ਨਹੀਂ ਹੁੰਦੀ ਆਪਦੀ ਮਰਜ਼ੀ ਨਾਲ, ਜਦੋਂ ਇਹਨਾਂ ਨੂੰ ਪਤਾ, ਜਦੋਂ ਤੁਹਾਨੂੰ ਪਤਾ ਫੈਸਲਾ ਨਹੀਂ ਹੋਇਆ। ਇਹ ਉਹ ਮਾ- ਮਾਤਾ ਮੇਰੀ ਗੱਲ ਸੁਣ, ਗਵਾਂਢ ਗਵਾਂਢ ਹੁੰਦਾ, ਪਰ ਲੜਨਾ
ਤੂੰ ਤੂੰ
ਕੋਈ ਗਵਾਂਢ ਨਹੀਂ ਮੇਰਾ, ਕੋਈ ਗਵਾਂਢ ਨਹੀਂ ਯਾਰ।
ਕੋਈ ਨਹੀਂ। ਤੂੰ ਕਹਿ ਨਹੀਂ ਸਕਦੀ।
ਮੈਂ ਗਵਾਂਢ ਨੂੰ ਕੀ ਜਾਂਦਾ, ਮੈਂ ਨਹੀਂ
ਹਾਂ ਹਾਂ
ਤੂੰ video ਕਾਹਦੀ ਬਣਾਉਣ ਡਿਆ ਵਾ?
ਜਾਂਦਾ ਕੁਛ ਵੀ।
ਹਾਂ, video ਬਣਾਉਣੀ ਆ ਮੈਂ, ਨਜਾਇਜ਼ ਕੰਮ ਆ ਗਲੀ ਦੀ।
ਕਾਹਦੀ ਬਣਾਉਣਾ? ਤੂੰ ਤਾਂ ਹੈ ਹੀ ਜਵਾਨੀ ਦਾ ਨਹੀਂ ਬਣਾਉਣਾ।
ਹਾਂ ਹਾਂ, ਪਟਵਾਰੀ ਕਿੱਥੇ ਤੇਰਾ?
ਇਹਨੂੰ ਕਮੈਂਟਾਂ 'ਚ ਵੀ ਪੁੱਛੋ, ਪਟਵਾਰੀ ਪਟਵਾਰ ਖਾਨੇ
ਪਟਵਾਰੀ ਕਿੱਥੇ ਤੇਰਾ? ਮਿੰਤੀ ਕਿੱਥੇ ਆ? ਤੂੰ ਆਪਦੀ ਮਰਜ਼ੀ ਨਾਲ ਆ ਕੰਧ ਕਰੀ ਜਾਂਦਾ ਹੈ।
ਮੈਂ ਮਾਲਕ ਆ।
ਹਾਂ, ਤੂੰ ਮਾਲਕ ਆ, ਤੂੰ ਮਾਲਕ ਆ, ਤੂੰ ਪਟਵਾਰੀ ਲਿਆ।
ਇਹਨੇ ਅੱਗੇ video ਬਣਾਈ ਸੀ, ਇਹ ਪਤਾ ਕੀ ਕਹਿੰਦਾ? ਨਜਾਇਜ਼ ਕਬਜ਼ਾ ਕਰਦਾ।
ਗਲੀਆਂ ਦੇ ਕੌਣ ਮਾਲਕ ਹੁੰਦਾ?
ਹੁਣ ਇਹਨੂੰ ਮੈਂ ਸਾਰੇ ਕਾਗਜ਼ ਇਹਨੂੰ ਵਿਖਾਏ ਆ।
ਗਲੀਆਂ ਦਾ ਕੌਣ ਮਾਲਕ ਹੁੰਦਾ ਹੈ?
ਇਹ ਕਹਿੰਦਾ
ਥਾਂ ਦੇ ਮਾਲਕ ਆ, ਪਟਵਾਰੀ
ਹਾਂ
ਪਟਵਾਰੀ ਕੋਲੋਂ ਇਹਨੂੰ ਕਰ, ਇਹਨੂੰ ਇਹਨੂੰ ਇਹਨੂੰ
ਦੇ ਮਾਲਕ ਨੇ, ਥਾਂ- ਗਲੀਆਂ ਦੇ ਮਾਲਕ
ਹਾਂ, ਗਲੀ, ਹਾਂ ਹਾਂ, ਤੇ ਕਿਉਂ ਕੀਤੀ ਆ ਕੰਧ?
ਇਹ ਪਟਵਾਰੀ ਪਟਵਾਰੀ ਨੂੰ ਖਰੀਦਿਆ ਕੰਧ ਮੈਂ ਉਹਦਾ ਮਾਲਕ ਆ।
ਕਿਉਂ ਫਿਰ ਚੋਰੀ ਕਰੀ ਜਾਂਦਾ ਸਵੇਰ ਦਾ ਹੈ?
ਕਿਉਂ ਨਾ ਆ ਦੇਣਾ ਰਾਤ ਨਹੀਂ ਦੇਣਾ, ਜੇ
ਹੋਰ ਹਾਂ,
ਜਿਹਨੇ ਕਰਨ ਡਿਆ।
ਰਾਤ ਹੋਵੇ ਉਹ ਚੋਰੀ ਹੁੰਦੀ ਆ।
ਆ ਦੇਖੋ, ਆ ਗਲੀ ਆ, ਆ ਗਲੀ ਥਾਂ ਆ ਇੱਟਾਂ ਲੱਗੀਆਂ ਆ ਗਲੀ ਦੇ ਵਿੱਚ।
ਠੋਕ ਕੇ ਇਹਨੂੰ ਪੁੱਛੋ ਚੰਗੀ ਤਰ੍ਹਾਂ,
ਆ ਦੇਖੋ, ਆ ਆ ਨੀ ਆ ਪਹਿਲਾਂ ਜਿਹੜੀ ਕੰਧ ਸੀਗੀ, ਆ ਸਾਰੀ ਕੰਧ ਆ, ਤੇ ਆ ਜਿਹੜਾ ਕਬਜ਼ਾ ਕੀਤਾ ਆਹ ਆ ਘੱਟ ਤੋਂ ਘੱਟ ਵੀ ਅੱਠ ਫੁੱਟ।
ਇਹਨੂੰ ਠੋਕ ਕੇ ਪੁੱਛੋ ਕਮੈਂਟਾਂ 'ਚ, ਇਹ ਜਾਇਜ਼ ਕਬਜ਼ਾ ਇਹਨੂੰ ਕਹੋ ਪਟਵਾਰੀ ਕੋਲੇ ਜਾ। ਹਾਂ ਹਾਂ, ਆਹ ਰਜਿਸਟਰੀ ਵੇਖ, ਰਜਿਸਟਰੀ ਤੂੰ ਰਜਿਸਟਰੀ ਵੇਖ
ਰਜਿਸਟਰੀ ਨਾਲ ਸਾਡਾ ਕੋਈ ਮਤਲਬ ਨਹੀਂ। ਪਟਵਾਰੀ ਲਿਆ, ਮੈਂ ਪਟਵਾਰੀ ਤੋਂ ਰਜਿਸਟਰੀ ਵੇਖੂ, ਤੇਰੇ ਤੋਂ ਨਹੀਂ।
ਜਾ ਲੈ।
ਆਹ ਦੇਖੋ ਜੀ, ਆਹ ਕੰਧ, ਆਹ ਸਾਰੀ ਸੜਕ ਆ, ਆਹ ਸੜਕ ਦੀ ਮਗਰੋਂ ਸਿੱਧੀ ਸਿੱਧੀ ਸੜਕ ਆਉਂਦੀ ਆ, ਆ ਸਿੱਧੀ ਕੰਧ ਆਉਂਦੀ ਆ, ਉਹ ਦੇਖੋ। ਤੇ ਆਹ ਦੇਖੋ
ਕਰਨੀ ਸਗੋਂ ਨਾ ਆ ਕੇ ਬੰਦਿਆਂ ਨੇ ਐ ਕਰਵਾਤੀ ਆ।
ਗਲੀ ਦੇ ਅੱਧ 'ਚ ਕੰਧ, ਆਹ ਦੇਖੋ,
ਗਲੀ ਚ ਅੱਧ ਕੰਧ, ਗਲੀ ਚ ਅੱਧ ਕੰਧ ਨਹੀਂ ਆ ਜਿਹੜੇ ਪਰਲੇ ਬੰਨੇ।
ਆ ਆ ਗਲੀ ਆ, ਆ ਇੱਟਾਂ ਲੱਗੀਆਂ, ਆ ਇੱਟਾਂ ਲੱਗੀਆਂ ਵਾ। ਇਹ ਗਲੀ ਕੌਣ ਵੇਚ ਸਕਦਾ? ਆ ਇੱਟਾਂ ਲੱਗੀਆਂ, ਆ ਸਰਕਾਰੀ ਇੱਟ ਲੱਗੀ ਆ। ਆ ਦੋਸਤੋ, ਆ ਦੇਖੋ,
ਸਰਕਾਰੀ ਇੱਟ ਤੇ ਨਹੀਂ ਧਰਿਆ,
ਸਰਕਾਰੀ ਐਟ
ਆ ਸਰਕਾਰੀ ਇੱਟ ਲੱਗੀ, ਆ ਇੱਟ ਲੱਗੀ,
ਸਰਕਾਰੀ ਇੱਟ ਤੇ ਨਹੀਂ ਧਰਿਆ।
ਜਾ ਇਹਨੂੰ ਪੁੱਛੋ ਗਲੀ ਕਿੰਨੇ ਫੁੱਟ ਆ ਪਹਿਲੋਂ ਇਹਨੂੰ ਪੁੱਛ ਇਹ ਕਿਉਂ, ਇਹ ਕਿਉਂ ਇਹ ਚਲਾਉਣੀ ਆ, ਇਸ ਤਰ੍ਹਾਂ ਚੱਲਣੀ ਆ।
ਆ ਗਲੀ ਜਗ੍ਹਾ ਜਿੰਨੀ ਜਿੰਨੀ ਜਗ੍ਹਾ ਚੱਲਦੀ ਪਈ ਆ ਹੁਣ ਤੇਰੇ ਤੇਰੇ ਮੱਥੇ ਤੋਂ ਚੌੜੀ ਆ, ਤੇ ਤੂੰ ਬੱਲੇਗਾ, ਤੂੰ ਬੱਲੇਗਾ?
ਅਸੀਂ ਮੁੱਲ ਨਹੀਂ ਆ।
ਹਾਂ, ਸੁਣੋ ਮੇਰੀ ਗੱਲ ਸੁਣ, ਆ ਸਰਕਾਰੀ ਗਲੀ ਆ ਜੀ, ਆ ਕੰਧ ਕਰੀ ਜਾਂਦੇ।
ਪੁੱਛੋ ਪਹਿਲੋਂ।
ਆ ਦੇਖੋ, ਜਿਹੜੀ ਅਸਲੀ ਨੀਂਹ ਸੀਗੀ ਉਹ ਆ ਸੀਗੀ, ਆ ਸੀਗੀ, ਆ ਸੀਗੀ ਕੰਧ। ਤੇ ਆ ਦੇਖੋ ਫਰਦ।
ਆਹੋ, ਇਹ ਪਤਾ ਕੀ ਕਹਿੰਦਾ ਇਹ?
ਅੱਛਾ,
ਮੇਰੀ ਗੱਲ ਸੁਣ ਲੈ ਵੀਰ, ਕੰਮ ਵੱਧ ਜਾਣਾ ਈ।
ਹਾਂ, ਆ ਦੇਖੋ, ਹਾਂ, ਕਿਉਂ?
video ਬੰਦ ਕਰ ਦੇ।
ਦੋਸਤੋ, ਤੁਸੀਂ ਸਾਰਾ ਮਸਲਾ ਦੇਖ ਲਿਆ ਆ ਗਲੀ ਦਾ ਜਿਹੜਾ ਪਿਛਲੇ ਤਿੰਨ ਮਹੀਨਿਆਂ ਤੋਂ ਚੱਲ ਰਿਹਾ। ਇਹਨਾਂ ਨੂੰ ਰੋਕਿਆ ਸੀਗਾ, ਪ੍ਰਸ਼ਾਸਨ ਨੇ ਵੀ ਰੋਕਿਆ, ਇਹਨਾਂ ਨੇ ਫੇਰ ਉੱਥੇ ਉੱਥੇ ਕੀ ਤਿੰਨ ਫੁੱਟ ਹੋਰ ਗਾਂਹ ਕੰਧ ਕਰਤੀ ਜਮਾਂ ਗਲੀ ਦੇ ਵਿੱਚ। ਆ ਦੇਖ ਲਓ ਸਾਹਮਣੇ ਪਿੱਛੇ। ਤੇ ਮੈਨੂੰ ਮਜਬੂਰਨ video ਬੰਦ ਕਰਨੀ ਪਈ, ਮੈਨੂੰ ਫੋਨ ਜੇਬ 'ਚ ਪਾਉਣਾ ਪਿਆ ਕਿਉਂਕਿ ਇਹ ਅ, ਹੱਥ ਮਾਰਦੇ ਸੀ, ਇਹ ਫੋਨ ਫੜਨ ਦੀ ਕੋਸ਼ਿਸ਼ ਕਰਦੇ ਸੀਗੇ। ਤੁਸੀਂ ਦੇਖ ਹੀ ਲਿਆ ਹੋਣਾ ਲਾਸਟ ਤੇ ਇਹ ਧਮਕੀਆਂ ਦਿੰਦੇ ਸੀ, ਇਹਨਾਂ ਬੰਦੇ ਇਕੱਠੇ ਕੀਤੇ ਸੀਗੇ। ਹੁਣ ਆਪਣੀ ਇਹ ਮੰਗ ਆ ਪ੍ਰਸ਼ਾਸਨ ਅੱਗੇ, ਹਾਂ, ਉਹ ਤੁਸੀਂ ਸਾਰਿਆਂ ਨੇ ਇਹ ਗੱਲ ਦੱਸਣੀ ਆ ਕਿ ਇਹ ਕੰਮ ਠੀਕ ਹੋਇਆ ਕਿ ਨਹੀਂ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹ ਜਿਵੇਂ ਗਲੀ ਚੱਲ ਰਹੀ ਆ ਉਵੇਂ ਹੀ ਚੱਲਣੀ ਚਾਹੀਦੀ ਆ। ਤੇ ਉਹ ਦੇਖੋ, ਹੁਣ ਤੁਸੀਂ ਮਗਰ ਦੇਖ ਲਓ, ਜਿਹੜਾ ਸਰਕਾਰੀ ਖੰਭਾ ਸੀਗਾ ਜਿੱਥੇ ਮੀਟਰ ਲੱਗੇ ਆ, ਉਹ ਖੰਭਾ ਮਤਲਬ ਪੰਜ ਛੇ ਫੁੱਟ ਅੰਦਰ ਕਰ ਲਿਆ। ਦੱਸੋ, ਸਰਕਾਰੀ ਖੰਭਾ ਵੀ ਅੰਦਰ ਕਰ ਲਿਆ। ਤੇ ਅਸੀਂ ਜੇ ਆਪਾਂ ਰੋਕਦੇ ਸੀਗੇ ਤਾਂ ਸਿੱਧੀ ਲੜਾਈ ਹੁੰਦੀ ਸੀ, ਆਪਾਂ ਨਹੀਂ ਚਾਹੁੰਦੇ। ਬਾਕੀ ਇਹ ਆ ਕਿ ਇਹ ਸਾਰੇ ਦੋਸਤ ਦੱਸਿਓ ਵੀ ਇਹ ਗੱਲ ਗਲਤ ਆ ਜਾਂ ਨਹੀਂ। ਸਾਨੂੰ ਅ, ਸਾਡਾ ਸਾਨੂੰ ਇਨਸਾਫ ਚਾਹੀਦਾ ਤੇ ਗਲੀ ਜਿਵੇਂ ਚੱਲਦੀ ਉਵੇਂ ਚੱਲਣੀ ਚਾਹੀਦੀ। ਧੰਨਵਾਦ।